ਆਪਰੇਟਰ ਨੂੰ ਤਾਂ ਕਿਸੇ ਨੂੰ ਨਹੀਂ ਰੋਕਿਆ ਜੀ। ਆਪਰੇਟਰ ਅੰਦਰੋਂ ਹੀ ਆਇਆ, ਸਾਰੇ ਉੱਠ ਕੇ
ਨਹੀਂ ਇਹ
ਤੇ ਫਿਰ ਜਾਣ ਦਿਓ, ਹੁਣ ਨਹੀਂ ਰੋਕਿਆ ਤਾਂ ਤੁਹਾਡੀ ਹਾਜ਼ਰੀ ਜਾ ਵੜਦੇ ਜਾ ਵੜਦੇ।
ਪਹਿਲਾਂ ਅੰਦਰ।
ਲੈ ਫਿਰ ਲੈ
ਨਹੀਂ ਨਹੀਂ, ਤੁਹਾਡਾ
ਨਹੀਂ, ਫਿਰ ਹੁਣ
ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਹੋਈ ਸੱਤ ਇਕਵੰਜਾ ਕਰ ਦੇਣ, ਪਹਿਲਾਂ ਕਿਹੜਾ ਕੀਤੀਆਂ ਨੇ? ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕਿਸੇ ਦੀ ਦਖਲਅੰਦਾਜ਼ੀ ਨਹੀਂ। ਸਾਡੀ ਨਿੱਜੀ ਪ੍ਰਾਪਰਟੀ, ਸਾਡੀ ਨਿੱਜੀ ਪ੍ਰਾਪਰਟੀ ਆ, ਆਹ ਖੜੀ ਆ ਪੁਲਿਸ ਚੜ੍ਹ ਕੇ। ਲਾਅ ਐਂਡ ਆਰਡਰ ਅਸੀਂ ਕੀ ਵਿਗਾੜਿਆ ਦੱਸੋ?
ਨਹੀਂ ਨਹੀਂ
ਨਹੀਂ ਤਾਂ ਸਾਨੂੰ ਦੱਸ ਦਿਓ ਵੀ ਲਾਅ ਐਂਡ ਆਰਡਰ ਅਸੀਂ ਕੀ ਵਿਗਾੜਿਆ।
ਨਹੀਂ ਨਹੀਂ, ਇਹ
ਨਹੀਂ ਸਮੱਸਿਆ ਹੈ ਕੀ ਲਾਅ ਐਂਡ ਆਰਡਰ ਦੀ, ਦੱਸ ਤਾਂ ਦਿਓ ਕਿ ਆਪ ਦੱਸੋ। ਸਾਡਾ ਤਾਂ ਘਰ ਆ, ਸਾਡੇ ਟਰੱਕ ਖੜੇ, ਅਸੀਂ ਆਦਾ ਕੰਮ ਕਰਨੇ ਆ, ਟਰੱਕਾਂ ਦਾ ਕਾਰੋਬਾਰ ਕਰਨਾ ਪਕਾਰ ਸੁਣ ਤੇ ਚੱਲਣ ਨਹੀਂ ਦਿੰਦੇ ਤੁਸੀਂ, ਸਾਨੂੰ ਜਾਣ ਹੀ ਨਹੀਂ ਦਿੰਦੇ ਅੰਦਰ।
ਉਹ ਤੁਹਾਡਾ ਚੱਲ ਰਿਹਾ
Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਠੀਕ ਆ ਸਰ, ਉਹ ਤੁਸੀਂ ਤਹਿਸੀਲਦਾਰ ਸਾਹਿਬ ਨਾਲ ਗੱਲ ਕਰ ਲਓ ਜੇ ਕੋਈ ਹੈਗਾ ਤਾਂ, ਠੀਕ ਆ ਨਾ ਗੱਲ।
ਨਹੀਂ ਅਸੀਂ ਨਹੀਂ, ਤੁਸੀਂ ਖੜੇ ਤਾਂ ਇੱਥੇ ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰਨੀ। ਅਸੀਂ law and order law and order ਅਸੀਂ ਕੀ ਵਿਗਾੜਿਆ ਦੱਸੋ?
ਤੁਹਾਨੂੰ ਲਾਅ ਐਂਡ ਆਰਡਰ ਦੀ ਜੇ ਕੋਈ ਸਮੱਸਿਆ ਆਉਂਦੀ। ਨਹੀਂ ਨਹੀਂ
ਨਹੀਂ ਤਾਂ ਸਾਨੂੰ ਦੱਸ ਦਿਓ ਵੀ ਲਾਅ ਐਂਡ ਆਰਡਰ ਅਸੀਂ ਕੀ ਵਿਗਾੜਿਆ।
ਨਹੀਂ ਨਹੀਂ, ਇਹ
ਨਹੀਂ ਸਮੱਸਿਆ ਹੈ ਕੀ ਲਾਅ ਐਂਡ ਆਰਡਰ ਦੀ, ਦੱਸ ਤਾਂ ਦਿਓ ਕਿ ਆਹ ਸਮੱਸਿਆ। ਸਾਡੇ ਅੰਦਰ ਜਾਣ ਨਾਲ ਕੀ ਅੰਦਰ ਜਾਣ ਨਾਲ ਕੀ ਲਾਅ ਐਂਡ ਆਰਡਰ ਵਿਗੜ ਜੂਗਾ? ਚਲੋ ਜੇ ਬਾਹਰ ਅਸੀਂ ਸੜਕਾਂ ਤੇ ਨਿਕਲਦੇ ਫਿਰ ਤਾਂ ਤੁਹਾਡੀ ਗੱਲ ਮੰਨੀ ਵੀ ਲਾਅ ਐਂਡ ਆਰਡਰ ਵਿਗੜਦਾ
ਨਹੀਂ ਨਹੀਂ ਗੱਲ ਪਰ ਇਹ ਰੌਲਾ ਤਾਂ ਇੱਥੇ ਕਰਕੇ ਇੱਥੇ ਵਿਗੜਦਾ ਜੇ ਸੜਕ
ਅੰਦਰ। ਨਹੀਂ ਇੱਥੇ ਕਾਹਦਾ ਰੌਲਾ, ਕਾਹਦਾ ਰੌਲਾ ਪੈਂਦਾ ਦੱਸੋ? ਸਾਡਾ ਤਾਂ ਘਰ ਆ, ਸਾਡੇ ਟਰੱਕ ਖੜੇ, ਅਸੀਂ ਆਦਾ ਕੰਮ ਕਰਨੇ ਆ। ਤੁਸੀਂ ਜੋ ਲਾਉਣਾ ਲਿਖਤੀ ਸਾਨੂੰ ਲਾ ਦਿਓ ਇੱਥੇ, ਫਿਰ ਅਸੀਂ ਦੇਖ ਲਾਂਗੇ।
ਕੋਈ ਨਾਇਬ ਸਾਹਿਬ ਨਾਲ ਗੱਲ ਕਰ ਲਓ।
ਨਹੀਂ ਨਹੀਂ, ਮੈਂ ਨਾਇਬ ਸਾਹਿਬ ਨਾਲ, ਤੁਸੀਂ ਕਰੋ, ਤੁਸੀਂ ਕਰੋ ਨਾਇਬ ਸਾਹਿਬ ਨਾਲ ਗੱਲ। ਨਾਇਬ ਸਾਹਿਬ ਨੂੰ ਬੁਲਾ ਲਓ ਤਾਂ ਕੀ
ਸਾਡਾ ਤਾਂ ਘਰ ਵੀ ਹੈ ਤੇ ਸਾਡੀ ਜ਼ਮੀਨ ਵੀ ਹੈ।
ਸਾਡੀ ਜ਼ਮੀਨ ਵੀ ਹੈ, ਸਾਡਾ ਸਾਰਾ ਕੁਝ, ਸਾਡਾ ਰੋਜ਼ਗਾਰ ਹੈ।
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਨਹੀਂ ਤੁਹਾਡਾ ਘਰ ਨੂੰ,
ਅਸੀਂ ਟਰੱਕ ਅੰਦਰ ਖੜੇ ਆ, ਅਸੀਂ ਟਰੱਕਾਂ ਦਾ ਕਾਰੋਬਾਰ ਕਰਨਾ ਪਕਾਰ ਸੁਣ ਤੇ ਚੱਲਣ ਨਹੀਂ ਦਿੰਦੇ ਤੁਸੀਂ, ਸਾਨੂੰ ਜਾਣ ਹੀ ਨਹੀਂ
ਉਹ ਤੁਹਾਡਾ ਚੱਲ ਰਿਹਾ।
ਜੇ ਅਸੀਂ ਨਾ ਇੱਥੇ ਰਹੇ ਤੇ ਫਿਰ ਯੂਨੀਅਨ ਕਾਹਦਾ ਇਹ?
ਦਿੰਦੇ ਅੰਦਰ। ਯੂਨੀਅਨ ਕਿਵੇਂ ਚੱਲੂਗੀ? ਅਸੀਂ ਮਾਲਕ।
ਰਿੰਕੂ ਜੀ, ਕੀ ਰੌਲਾ ਅੱਜ ਇੱਥੇ, ਕਾਹਦੇ ਵਾਸਤੇ ਪੁਲਿਸ ਪ੍ਰਸ਼ਾਸਨ ਕਾਹਤੋਂ ਖੜਾ?
ਰੌਲਾ ਦੇਖੋ ਜੀ, ਅਸੀਂ ਤਾਂ ਆਪਦੇ ਯੂਨੀਅਨ ਦੇ ਵਿੱਚ ਕੰਮਕਾਜ ਕਰਨ ਲਈ ਇਕੱਠੇ ਹੋਏ ਸੀਗੇ। ਅਸੀਂ ਅੰਦਰ ਜਾਣਾ, ਸਾਨੂੰ ਆ ਪੁਲਿਸ ਖੜੀ ਆ, ਨਾ ਇਹਨਾਂ ਕੋਲੇ ਕੋਈ ਜਵਾਬ ਹੈ, ਤੁਹਾਡੇ ਸਾਹਮਣੇ ਹੀ ਆ, ਆ ਪੁੱਛ ਲਓ, ਖੜੇ ਐਸਐਚਓ ਸਾਹਿਬ।
ਤਹਿਸੀਲਦਾਰ ਸਾਹਿਬ ਆਉਂਦੇ ਆ, ਉਹਨਾਂ ਨਾਲ ਗੱਲ ਹੋ ਗਈ, ਆ ਜਾਂਦੇ ਆ ਉਹਨਾਂ ਨਾਲ।
ਉਹ ਉਹ ਕਹਿੰਦੇ ਇਹਨਾਂ ਨੂੰ ਪੁੱਛੋ ਵੀ ਸਾਨੂੰ ਕਿਉਂ ਨਹੀਂ ਜਾਣ ਦਿੰਦੇ। ਸਾਡੇ ਟਰੱਕ ਖੜੇ ਆ, ਅਸੀਂ ਕੰਮ ਕਰਨਾ, ਟਰੱਕ ਬਾਹਰ ਕੱਢਣੇ ਆ। ਕੋਈ ਰੌਲਾ ਹੈ, ਝਗੜਾ ਕੋਈ ਦੱਸੋ, ਇੱਥੇ ਤੁਹਾਨੂੰ ਕੁਝ ਦਿਸਦਾ?
ਕੋਈ ਲੜਾਈ ਨਹੀਂ, ਕੋਈ
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕਿਸੇ ਦੀ ਦਖਲਅੰਦਾਜ਼ੀ ਨਹੀਂ। ਸਾਡੀ ਨਿੱਜੀ ਪ੍ਰਾਪਰਟੀ, ਸਾਡੀ ਨਿੱਜੀ ਪ੍ਰਾਪਰਟੀ ਆ, ਆਹ ਖੜੀ ਆ ਪੁਲਿਸ ਚੜ੍ਹ ਕੇ। ਇਹ ਤੋਂ ਪਹਿਲਾਂ ਵੀ ਬਾਰਾਂ ਤਰੀਕ ਨੂੰ ਆ ਗਈ, ਉਹਦੇ ਵੀ ਸਾਨੂੰ ਰੋਕਤਾ, ਅੱਜ ਫੇਰ ਸਾਨੂੰ ਰੋਕੀ ਜਾਂਦੇ ਵੀ ਤੁਸੀਂ ਯੂਨੀਅਨ 'ਚ ਨਹੀਂ ਜਾਣਾ, ਆਪਦਾ ਕੰਮਕਾਜ ਨਹੀਂ ਕਰਨਾ। ਦੱਸੋ ਅਸੀਂ ਕੰਮਕਾਜ ਨਾ ਕਰਾਂਗੇ ਤਾਂ ਅਸੀਂ ਸਾਡਾ ਰੁਜ਼ਗਾਰ ਕਿਵੇਂ ਚੱਲੂਗਾ? ਸਾਡੇ ਟਰੱਕ ਖੜੇ ਆ, ਉਹ ਅੰਦਰ ਖੜੇ ਆ, ਮੁਨਸ਼ੀ ਸਾਡਾ ਅੰਦਰ ਬੈਠਾ ਪੁਕਾਰ ਕਰਨ ਤੋਂ। ਇਹ ਇਹਨਾਂ ਦਾ ਇਹਨਾਂ ਦਾ ਅੱਠ ਮਹੀਨੇ ਹੋ ਗਏ, ਇਹ ਕਿਤੇ ਸਾਡੇ ਤੇ ਝੂਠੇ ਪਰਚੇ ਕਰ ਦਿੰਦੇ, ਕਿਤੇ ਸਾਨੂੰ ਨਜ਼ਰਬੰਦ ਕਰ ਦਿੰਦੇ, ਕਿਤੇ ਸਾਡੇ ਟਰੱਕ ਰੋਕ ਦਿੰਦੇ ਆ, ਕਿਤੇ ਯੂਨੀਅਨ ਨੂੰ ਤਾਲਾ ਲਾਉਣ ਦੀਆਂ ਗੱਲਾਂ ਕਰਦੇ ਆ। ਇਹ ਇਹਨਾਂ ਦਾ ਹੀ ਚੱਲੀ ਜਾਂਦਾ। ਇਹਨਾਂ ਨੂੰ ਪੁੱਛੋ ਐਸਐਚਓ ਸਾਹਿਬ ਤੁਹਾਡੇ ਕੋਲੇ ਖੜੇ, ਕੀ ਪਤਾ ਇਹ ਤਾਂ ਐਸਐਚ ਇਹ ਕੋਈ ਰੌਲਾ ਨਹੀਂ ਸਾਡਾ।
ਨਹੀਂ, ਇਹ ਇਹ ਰੋਕ ਰੋਕ ਰੋਕਦੇ ਕਿਉਂ ਹੈ? ਤੁਹਾਨੂੰ ਪਤਾ ਹੋਊਗਾ ਤੁਹਾਡਾ ਰੌਲਾ ਕਾਹਤੋਂ ਚੱਲਦਾ, ਕੀ ਰੌਲਾ ਚੱਲਦਾ ਤੁਹਾਡਾ?
ਸਾਡਾ ਰੌਲਾ ਸਾਡੇ ਸਾਡੇ ਮੰਗਾਂ ਦਾ, ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਪ੍ਰਸ਼ਾਸਨ ਕੋਲੇ ਸਾਡੀਆਂ ਅਧੂਰੀਆਂ ਪਈਆਂ, ਉਹਨਾਂ ਦਾ ਕੋਈ ਪੁਲਿਸ ਨਾਲ ਤਾਂ ਕੋਈ ਸੰਬੰਧ ਨਹੀਂ।
ਇਹ ਕਹਿੰਦੇ ਵੀ ਪ੍ਰਸ਼- ਅਹ ਤੁਹਾਡਾ ਜਿਹੜਾ ਪ੍ਰਬੰਧਕ ਲੱਗਿਆ ਵਾ ਤਹਿਸੀਲਦਾਰ ਸਾਹਿਬ, ਤੇ ਕਹਿੰਦੇ ਵੀ ਉਹਨਾਂ ਨੂੰ ਬੁਲਾਓ।
ਹਾਂਜੀ, ਅਸੀਂ ਕਾਹਤੋਂ ਬੁਲਾਈਏ ਜੀ ਪ੍ਰਬੰਧਕ? ਅਸੀਂ ਕਾਹਦੇ ਵਾਸਤੇ ਬੁਲਾਈਏ?
ਸਾਨੂੰ ਅਸੀਂ ਕੋਈ ਟਰੱਕ ਚਲਾਉਣ ਵਾਸਤੇ ਪ੍ਰਬੰਧਕ ਨੂੰ ਬੁਲਾਵਾਂਗੇ? ਅਸੀਂ ਪੁਕਾਰ ਕਰਨ ਵਾਸਤੇ ਪ੍ਰਬੰਧਕ ਨੂੰ ਬੁਲਾਵਾਂਗੇ? ਜੇ ਸਾਡੀ ਕੋਈ ਪ੍ਰਬੰਧਕ ਨਾਲ ਸੰਬੰਧਿਤ ਮੰਗ ਹੋਵੇ ਤਾਂ ਅਸੀਂ ਪ੍ਰਬੰਧਕ ਨੂੰ ਬੁਲਾਈਏ।
ਉਹ ਤਾਂ ਪ੍ਰਬੰਧਕ ਦਾ
ਸਾਨ- ਸਾਨੂੰ ਕੋਈ ਯੂਨੀਅਨ ਦੇ ਅੰਦਰ ਅੰਦਰ ਜਾਣ ਤੋਂ, ਅੰਦਰ ਜਾ ਕੇ ਆਪਦੇ ਟਰੱਕ ਚਲਾਉਣ ਤੋਂ, ਆਪਦੇ ਨੰਬਰ ਕਟਾਉਣ ਤੋਂ, ਲੋਕਾਂ ਨਾਲ ਇਸ ਗੱਲ ਦੀ ਰਾਏ ਮਸ਼ਵਰਾ ਕਰਕੇ ਵੀ ਭਾਈ ਕਿੱਧਰ ਟਰੱਕ ਚਲਾਈਏ, ਕੋਈ ਕੋਈ ਰਾਏ ਮਸ਼ਵਰਾ ਆਪਾਂ ਕਰਦੇ ਹੀ ਹਾਂ, ਠੀਕ ਆ। ਉਹ ਰਾਏ ਮਸ਼ਵਰਾ ਕਰਨ ਤੋਂ ਹੀ ਸਾਨੂੰ ਕਿਵੇਂ ਰੋਕ ਸਕਦੇ ਅੰਦਰ ਬੈਠਣ ਤੋਂ?
ਸਾਡੀ ਹਾੜੀ ਦੀ ਪੇਮੈਂਟ ਵੀ ਖੜੀ ਹੈ।
ਸਾਡੀ ਸਾਡੀ ਪੇਮੈਂਟ ਖੜੀ ਆ, ਸਾਡੇ ਹੋਰ ਕੰਮ ਕਾਜ ਨੇ, ਸਾਡੇ ਕੰਮ ਹੀ ਸਾਰੇ ਬੰਦ ਕਰਤੇ ਇਹਨਾਂ ਨੇ। ਆ ਪੁੱਛੋ ਕਿਉਂ ਕਰਤੇ? ਸਾਨੂੰ ਅੰਦਰ ਨਹੀਂ ਵੜਨ ਦਿੰਦੇ। ਆ ਖੜੇ ਆ ਅਸੀਂ, ਬਾਹਰ ਖੜੇ ਆ, ਤੁਹਾਡੇ ਸਾਹਮਣੇ ਹੀ ਖੜੇ ਆ। ਇਹ ਕਹਿੰਦੇ ਲਾਅ ਐਂਡ ਆਰਡਰ ਦੀ ਸਮੱਸਿਆ, ਮੈਂ ਕਹਿੰਦਾ ਵੀ ਨਾ ਲਾਅ ਐਂਡ ਆਰਡਰ ਦੀ ਸਮੱਸਿਆ ਬਾਹਰ ਆ ਨਾ ਅੰਦਰ ਆ। ਐਸਐਚਓ ਸਾਹਿਬ ਬੈਠੇ ਰਹਿਣ ਸਾਡੇ ਨਾਲ, ਸਾਰਾ ਦਿਨ ਬੈਠੇ ਰਹਿਣ। ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਹੋਈ ਸੱਤ ਇਕਵੰਜਾ ਕਰ ਦੇਣ, ਪਹਿਲਾਂ ਕਿਹੜਾ ਕੀਤੀਆਂ ਨੇ? ਕੋਈ ਆ ਕੇ ਲੜਾਈ ਝਗੜਾ ਹੋਇਆ ਤਾਂ ਵੇਖ ਵੇਖ ਲੈਣ, ਤਜਰਬਾ ਦੇਖ ਲੈਣ। ਕੈਮਰੇ ਲੱਗੇ ਆ ਬਕਾਇਦਾ ਉੱਥੇ, ਪ੍ਰਬੰਧਕ ਦੀ ਹਾਜ਼ਰੀ 'ਚ ਹੀ ਲੱਗੇ ਆ ਸਾਰੇ। ਕੋਈ ਅੱਜ ਤੱਕ, ਅੱਛਾ ਹੋਰ ਸਵਾਲ ਆ, ਪਿਛਲੇ ਅੱਠ ਮਹੀਨਿਆਂ 'ਚ ਕੋਈ ਇੱਕ ਲੜਾਈ ਝਗੜਾ ਹੋਇਆ ਹੋਵੇ ਯੂਨੀਅਨ ਦੇ ਵਿੱਚ?
ਤੁਹਾਡੇ ਇੱਥੇ
ਕੋਈ ਦੱਸੋ ਇਹਨਾਂ ਕੋਲੇ ਕੰਪਲੇਂਟ ਹੋਵੇ
ਤੁਹਾਡੇ ਤੁਹਾਡੇ ਇੱਥੇ ਕੋਈ ਅੰਦਰ ਜਾਣ ਵਾਸਤੇ ਕੋਈ ਬਾਹਰਲਾ ਬੰਦਾ ਵੀ ਹੈ ਜਾਂ ਤੁਹਾਡੇ ਇਕੱਲੇ ਆਪਰੇਟਰ?
ਕੋਈ ਨਾ? ਮੈਂਬਰ ਸਾਡੇ ਸਾਰੇ ਆਪਰੇਟਰ ਖੜੇ ਆ, ਮਾਲਕ ਖੜੇ ਆ, ਅਸੀਂ ਆਪਦੇ ਸਾਰੇ ਆਪਰੇਟਰ ਆ ਮਾਲਕ।
ਸਾਰੇ ਆਪਰੇਟਰ ਖੜੇ ਆ, ਸਾਰੇ ਆਪਰੇਟਰ ਆ। ਆਪਰੇਟਰਾਂ ਨੂੰ ਵੀ ਜਾਣ ਤੋਂ ਰੋਕਦੇ?
ਹਾਂਜੀ, ਆਪਰੇਟਰ ਹੀ ਖੜੇ ਆ, ਹੋਰ ਰੋਕੀ ਤਾਂ ਖੜੇ ਆ, ਤੁਹਾਡੇ ਸਾਹਮਣੇ ਖੜੇ ਆ ਬਾਹਰ।
ਆਪਰੇਟਰਾਂ ਨੂੰ ਜਾਣ ਤੋਂ ਰੋਕਦੇ ਆ?
ਨਾਲੇ ਬਾਹਰ ਲੈਣਾ ਲੈਣਾ ਕੀ ਹੈ ਇੱਥੇ ਆ ਕੇ, ਉਹਦਾ ਕੰਮ ਹੀ ਹੈਣੀਗਾ।
ਤੇ ਬਾਹਰਲਾ ਦਾ ਕੰਮ ਕੀ ਆ ਇੱਥੇ? ਬਾਹਰਲਾ ਤਾਂ ਅਸੀਂ ਆਪ ਹੀ ਨਹੀਂ ਆਉਣ ਦਿੰਦੇ, ਬਾਹਰਲੇ ਤੇ ਅਸੀਂ ਰੋਕ ਲਾਈ ਆ।
ਨਹੀਂ, ਕਈ ਵਾਰ ਇਹ ਹੁੰ- ਕਈ ਵਾਰ ਇਹ ਹੁੰਦਾ ਜੀ ਪ੍ਰਸ਼ਾਸਨ ਨੂੰ ਸ਼ੱਕ ਹੁੰਦੀ ਹੈ ਵੀ ਕੋਈ ਬੰਦਾ ਬਾਹਰੋਂ ਕੋਈ ਯੂਨੀਅਨ ਦਾ ਨੁਮਾਇੰਦਾ।
ਨਹੀਂ ਜੀ, ਉਹ ਦੇਖੋ, ਬਾਹਰਲਿਆਂ ਤੇ ਤਾਂ ਅਸੀਂ ਰੋਕ ਲਾਈ ਹੋਈ ਆ।
ਆ ਜਿੰਨੇ ਬੰਦਿਆਂ ਦੀ ਹੈਗੀ ਸਾਡੀ ਫੋਟੋ ਲੈ ਲੈਣ ਜੀ ਇਹ, ਜੇ ਕੋਈ ਬੰਦਾ ਆਪਣਾ ਬਾਹਰਲਾ ਹੈਗਾ।
ਆਹ ਲੈ ਲਓ ਕੋਈ। ਨਹੀਂ ਜੀ, ਇੱਕ ਮਿੰਟ, ਬਾਹਰਲਾ ਹੈ ਹੀ ਨਹੀਂਗਾ। ਅਸੀਂ ਬਾਹਰਲੇ ਨੂੰ ਤਾਂ ਆਪ ਹੀ ਨਹੀਂ ਵੜਨ ਦਿੰਦੇ। ਤੁਹਾਡਾ ਘਰ ਹੈ, ਤੁਹਾਡੀ ਇਜਾਜ਼ਤ ਤੋਂ ਬਿਨਾਂ ਤੁਹਾਡੇ ਘਰੇ ਕੋਈ ਬੰਦਾ ਵੜ ਜੂਗਾ ਬਾਹਰਲਾ? ਸਾਡਾ ਘਰ ਹੈ, ਸਾਡੀ ਇਜਾਜ਼ਤ ਤੋਂ ਬਿਨਾਂ ਨਹੀਂ ਇੱਥੇ ਵੜ ਸਕਦਾ ਕੋਈ ਬਾਹਰਲਾ ਹੁੰਦਾ, ਪੁਲਿਸ ਵੀ ਨਹੀਂ ਵੜ ਸਕਦੀ। ਪੁਲਿਸ ਕੋਈ ਆਪਦਾ ਵਾਰੰਟ ਲੈ ਕੇ ਆਵੇ, ਕੋਈ ਆਰਡਰ ਲੈ ਕੇ ਆਵੇ। ਸਾਡੀ ਪ੍ਰਾਈਵੇਟ ਪ੍ਰਾਪਰਟੀ ਆ, ਸਾਡਾ ਬਾਹਰ ਰੋਕੀ ਖੜਿਆ, ਦੇਖ ਲਓ ਤੁਹਾਡੇ ਸਾਹਮਣੇ ਖੜੇ ਆ।
ਇਹਨਾਂ ਨੂੰ ਕਿਉਂ ਰੋਕਿਆ? ਇਹ ਕਹਿੰਦੇ ਵੀ ਸਾਨੂੰ ਅੰਦਰ ਹੀ ਨਹੀਂ ਜਾਣ ਦਿੰਦੇ, ਸਾਡਾ ਕੋਈ ਲੜਾਈ ਝਗੜਾ ਰੌਲਾ ਹੀ ਨਹੀਂਗਾ।
ਇੱਥੇ ਜੀ ਆਪਰੇਟਰ ਨੂੰ ਅਸੀਂ ਕਿਸੇ ਨੂੰ ਰੋਕਿਆ ਨਹੀਂ। ਆਪਰੇਟਰ ਪਹਿਲਾਂ ਅੰਦਰ ਹੀ ਬੈਠੇ ਸੀ, ਉਹਨਾਂ ਦੀ ਪੁਕਾਰ ਵੀ ਪਹਿਲਾਂ ਰੋਜ਼ ਦੀ ਰੁਟੀਨ ਦੀ ਹੁੰਦੀ ਆ, ਉਸ ਤਰ੍ਹਾਂ ਦੀ ਆ। ਹੁਣ ਸਾਨੂੰ ਉੱਤੋਂ ਜਿਹੜੇ ਪ੍ਰਬੰਧਕ ਲੱਗੇ ਆ ਤਹਿਸੀਲਦਾਰ ਸਾਹਿਬ, ਉਧਰੋਂ ਸਾਨੂੰ ਆਇਆ ਵੀ ਇੱਥੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਆ ਸਕਦੀ ਹੈ, ਇਸ ਕਰਕੇ ਅਸੀਂ ਆ ਕੇ ਇੱਥੇ
ਨਹੀਂ, ਤੁਹਾਨੂੰ ਤਹਿਸੀਲਦਾਰ ਸਾਹਿਬ ਵੱਲੋਂ ਹੁਕਮ ਹੈ ਵੀ ਅੰਦਰ ਨਹੀਂ ਜਾਣ ਦੇਣਾ?
ਪ੍ਰਸ਼ਾਸਨ ਵੱਲੋਂ ਸਾਨੂੰ ਇਹ ਆਇਆ ਵੀ ਇੱਥੇ ਕੋਈ ਲਾਅ ਐਂਡ ਆਰਡਰ the problem ਆ, ਉੱਥੇ ਪਹੁੰਚੋ।
ਨਹੀਂ, ਇਹ ਤਾਂ ਕਹਿੰਦੇ ਸਾਰੇ ਸਾਡੇ ਆਪਰੇਟਰ ਹੀ ਆ, ਕੋਈ ਬਾਹਰਲਾ ਬੰਦਾ ਹੈ ਹੀ ਨਹੀਂ।
ਆਪਰੇਟਰ ਨੂੰ ਤਾਂ ਕਿਸੇ ਨੂੰ ਨਹੀਂ ਰੋਕਿਆ ਜੀ, ਆਪਰੇਟਰ ਅੰਦਰੋਂ ਹੀ ਆਇਆ ਸਾਰੇ ਉੱਠ ਕੇ
ਨਹੀਂ ਇਹ
ਤੇ ਫਿਰ ਜਾਣ ਦੇ, ਹੁਣ ਨਹੀਂ ਰੋਕਿਆ ਤਾਂ ਤੁਹਾਡੀ ਹਾਜ਼ਰੀ ਜਾ ਵੜਦੇ, ਜਾ ਵੜਦੇ।
ਪਹਿਲਾਂ ਅੰਦਰ। ਨਹੀਂ ਨਹੀਂ, ਤੁਹਾਡਾ
ਲੈ ਫੇਰ ਲੈ ਜਾ।
ਨਹੀਂ, ਫਿਰ ਹੁਣ ਹੁਣ ਤਾਂ ਤੁਸੀਂ ਨਾਲੇ ਕਹਿ ਰਹੇ ਰੋਕ ਨਹੀਂ ਰਹੇ, ਨਾਲੇ ਜਾਣ ਨਹੀਂ ਦਿੰਦੇ ਜੀ।
ਮੈਂ ਆਪਰੇਟਰ ਨਹੀਂ? ਮੈਂ ਕਹਿੰਦਾ ਨਾਲੇ ਕਹਿੰਦੇ ਤੁਸੀਂ ਜਾਣ ਦਿੰਦੇ ਆ, ਨਾਲੇ ਕਹਿੰਦੇ ਜਾਣ ਨਹੀਂ ਦੇਣਾ।
ਆਪਰੇਟਰ ਤਾਂ ਅੰਦਰ ਹੀ ਬੈਠੇ ਸੀਗੇ ਪਹਿਲਾਂ ਪੁਕਾਰ।
ਤੇ ਮੈਂ ਆਪਰੇਟਰ, ਮੈਂ ਤੇ ਮੈਂ ਕਿਹੜਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਹਾਂ?
ਤੇ ਇਹ ਵੀ ਆਪਰੇਟਰ ਹੀ ਹੈ ਜੀ।
ਮੈਂ ਮੈਂ ਵੀ ਮੈਂ ਵੀ ਮੈਂ ਵੀ ਆਪਰੇਟਰ ਹੀ ਆ। ਮੈਂ ਕੀ ਆ?
ਤੁਸੀਂ ਤੁਸੀਂ
ਇਹ ਮੀਟਿੰਗ ਕਰਨ ਨੂੰ ਕਹਿੰਦੇ ਉਹ ਅੰਦਰ ਕਹਿੰਦੇ ਵੀ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਮੀਟਿੰਗ ਨਹੀਂ ਹੋ ਸਕਦੀ।
ਅਸੀਂ ਮੀਟਿੰਗ ਨਹੀਂ ਕਰਦੇ, ਸਾਨੂੰ ਕੰਮ ਕਰ ਲੈਣ ਦਿਓ।
ਨਹੀਂ।
ਤੁਸੀਂ ਕੋਲੇ ਬਹਿ ਜਾਓ, ਜੇ ਅਸੀਂ ਕੋਈ ਮੀਟਿੰਗ ਕਰਦਾ ਕੋਲੇ ਬਹਿ ਜਾਓ। ਚਲੋ ਚਲੋ ਆ ਜਾਓ, ਬਹਿ ਜਾਓ। ਮੀਟਿੰਗ ਕੀ ਹੁੰਦੀ ਆ? ਤਾਸ਼ ਖੇਡਣਾ, ਰੋਟੀ ਖਾਣੀ, ਗੱਲਬਾਤ ਕਰਨੀ, ਕੀ ਮੀਟਿੰਗ? ਮੀਟਿੰਗ ਹੀ ਹੁੰਦੀ ਆ, ਹੋਰ ਮੀਟਿੰਗ ਕੀ ਹੁੰਦੀ ਆ? ਅੰਗਰੇਜ਼ੀ ਦਾ ਸ਼ਬਦ ਆ, ਮੇਲ ਜੋਲ ਹੀ ਹੁੰਦਾ। ਮੇਲ ਜੋਲ ਅਸੀਂ ਕਰਨਾ ਹੀ ਆ। ਮੇਲ ਜੋਲ ਕੀਤੇ ਬਿਨਾਂ ਸਾਡਾ ਕਿਵੇਂ ਕੰਮ ਚੱਲੂਗਾ? ਇੱਕ ਦੂਜੇ ਦਾ ਸਹਿਯੋਗ ਵੀ ਲੈਣਾ, ਕਿਸੇ ਨੂੰ ਪੈਸੇ ਦੇਣੇ, ਕਿਸੇ ਤੋਂ ਲੈਣੇ, ਕਿਸੇ ਦਾ ਤੇਲ ਪਵਾ ਕੇ ਦੇਣਾ, ਕਿਸੇ ਦਾ ਟਰੱਕ ਰਾਹ 'ਚ ਖੜ ਜਾਓ, ਇੱਕ ਦੂਜੇ ਦਾ ਸਹਿਯੋਗ ਮੇਲ ਜੋਲ ਹੀ ਹੁੰਦਾ, ਹੋਰ ਉਹ ਮੀਟਿੰਗ ਕੀ ਹੁੰਦੀ?
ਆਹ ਖੜੀ ਹੈ ਜੀਤੇ ਦੀ ਗੱਡੀ, ਪੁੱਛੋ ਕਿੰਨਾ ਚਿਰ ਹੋ ਗਿਆ, ਤਿੰਨ ਸਾਲ ਹੋ ਗਏ ਖੜੀ ਨੂੰ। ਇਹ ਰੋਜ਼ ਕਹਿੰਦਾ ਮੇਰੇ ਟਰੱਕ ਚਲਾ ਕੇ ਦਿਓ।
ਤਿੰਨ ਸਾਲ ਹੋ ਗਏ ਖੜੀ ਨੂੰ।
ਫਿਰ ਮੈਂ ਹੁਣ ਇਹਦੇ ਨਾਲ ਗੱਲਬਾਤ ਕੀਤੇ ਬਿਨਾਂ ਕਿਵੇਂ ਚੱਲੂਗੀ ਕੋਈ ਗੱਡੀ? ਆ ਤਿੰਨ ਸਾਲ ਹੋ ਗਏ ਖੜੀ, ਦੇਖ ਲਓ, ਤੁਹਾਡੇ ਘਰੇ ਚੱਲ ਵੜਦੇ।
ਹੁਣ ਤਹਿਸੀਲਦਾਰ ਸਾਹਿਬ ਕੀ ਕਹਿੰਦੇ ਜੀ? ਤੁਸੀਂ ਗੱਲ ਕੀਤੀ ਹੋਣੀ ਹੈ।
ਉਹਨਾਂ ਦਾ ਫੋਨ ਤੇ ਗੱਲ ਹੋਈ ਸੀ ਕਿ ਆਉਂਦੇ ਆ ਅਸੀਂ।
ਕਹਿੰਦੇ ਆਉਣੇ ਆ, ਠੀਕ ਹੈ।